ਵਿੱਚ ਯਾਨੀ ਕਿ ਇੰਜਰੀ ਮੇਰੇ ਕਾਫੀ ਸੀਗੀ। ਗਿੱਟਾ ਟੁੱਟ ਗਿਆ ਸੀ ਮੇਰਾ ਇੱਕ, ਜਿਹੜਾ ਕਿ ਭੋਰ ਚੋਰੀ ਹੋ ਗਿਆ ਸੀ।
ਜੀ।
ਫਿਰ ਲੱਤ ਟੁੱਟ ਗਈ ਉਹੀ, ਫਿਰ ਮੇਰਾ ਉਹੀ ਪੱਟ ਟੁੱਟ ਗਿਆ, ਫਿਰ ਉਹੀ ਚੂਕਣਾ ਟੁੱਟ ਗਿਆ ਅਤੇ ਦੋ ਪਸਲੀਆਂ ਟੁੱਟੀਆਂ ਅਤੇ ਰੀੜ੍ਹ ਦੀ ਹੱਡੀ ਦੇ ਦੋ ਮਣਕੇ ਅਤੇ ਇੱਕ ਆਹ ਗੁੱਟ ਟੁੱਟ ਗਏ।
ਜੀ। ਜੀ।
ਬਸ ਐਂ ਸੀਗੇ ਵੀ ਮਸਾਂ ਹੀ ਬਚਣ ਵਾਲੀ ਗੱਲ ਸੀ। ਇੱਕ ਆਕਸੀਜਨ ਮੇਰੇ 'ਚ ਯਾਨੀ ਕਿ ਬਹੁਤ ਥੋੜ੍ਹੀ ਰਹਿ ਗਈ।
ਚਾਹੁੰਦੇ B M C hospital?
ਠੀਕ ਹੈ ਜੀ, ਵਧੀਆ ਸਰਵਿਸ ਸੀਗੀ, ਬਹੁਤ ਵਧੀਆ ਜਾਣੀ ਕਿ ਟਰੀਟ ਕੀਤਾ ਡਾਕਟਰ ਸਾਹਿਬ ਉਹਨਾਂ ਨੇ। ਅਤੇ ਬਾਕੀ ਐਂ ਆ, ਕੋਈ ਮੈਨੂੰ ਐਂ ਨਹੀਂ ਲੱਗਾ ਵੀ ਕੋਈ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਡਾਕਟਰ ਜਿਵੇਂ ਵੀ ਮੇਰੀ ਕੋਈ ਸੁਣੇ ਹੀ ਨਾ।
ਜੀ।
ਕਈਆਂ ਹੋਸਪਿਟਲਾਂ 'ਚ ਨਹੀਂ ਸੁਣਦਾ, ਵੀ ਆਪਦੇ ਕੋਲੋਂ ਐਵੇਂ ਕਹਿ ਦਈਏ, ਬਣਾ ਕੇ ਚਾਰ ਗੱਲਾਂ ਕਹਿ ਦਈਏ, ਉਹਦਾ ਕੋਈ ਫਾਇਦਾ ਤਾਂ ਹੈ। ਮੈਂ ਮਾੜਾ ਜਿਹਾ ਸੁਨੇਹਾ ਭੇਜ ਦਿੰਦਾ ਸੀ ਉੱਤੋਂ ਕਿ ਮੈਨੂੰ ਆਹ ਪ੍ਰੋਬਲਮ ਆ, ਤਾਂ ਸਾਰਾ ਸਟਾਫ ਜਾ ਕੇ ਮੇਰੀ ਗੱਲ ਸੁਣਦਾ ਸੀ।
ਜੀ।
ਬਹੁਤ ਵੱਡੀ ਗੱਲ। ਆਹ ਦੇਖ,
ਖੜਾ ਹੋ ਕੇ ਦਿਖਾ ਦਿਓ ਇੱਕ ਵਾਰੀ। ਜੀ।
ਖੜ੍ਹਾ ਹੋ ਜਾਂਦਾ ਮੈਂ, ਇਹ ਨਹੀਂ ਹੈ ਵਾਕਰ 'ਤੇ ਤੁਰ ਪੈਂਦਾ।
ਕਹਿਣ ਦਾ ਮਤਲਬ ਹੁਣ ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਠੀਕ ਹੋ ਤੁਸੀਂ?
ਹਾਂ ਹੈ, ਨਹੀਂ, ਅੱਸੀ ਪਰਸੈਂਟ ਠੀਕ ਹੈ।
ਅੱਸੀ ਠੀਕ।
B M C ਮੇਰੇ ਅਕੋਰਡਿੰਗ ਤਾਂ ਬਹੁਤ ਵਧੀਆ ਹੋਸਪਿਟਲ ਆ, ਕਿਉਂਕਿ ਦੇਖੋ ਅਸੀਂ ਦੇਖਦੇ ਹਾਂ, ਆਪਾਂ ਹੋਰ ਹੋਸਪਿਟਲਾਂ 'ਚ ਵਿਜ਼ਿਟ ਕੀਤਾ ਵਾ, ਕੋਈ ਸਟਾਫ ਨਹੀਂ ਉੱਥੇ ਸੁਣਦਾ ਹੈਗਾ, ਕੋਈ ਡਾਕਟਰ ਇੰਨੀ ਡੀਪਲੀ ਨਹੀਂ ਸੁਣਦੇ ਹੈਗੇ।
ਜੀ। ਹੂੰ।
ਬਟ ਜਿਵੇਂ ਮੇਰੇ ਹਸਬੈਂਡ ਦੇ ਮਲਟੀ ਪਲੱਸ ਇੰਜਰੀ ਸੀਗੀਆਂ, ਬਟ ਇਹਨਾਂ ਨੇ ਸਾਨੂੰ ਟਾਈਮ ਟੂ ਟਾਈਮ ਪੂਰਾ ਡਿਸਕਸ ਕੀਤਾ ਵੀ ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਮਤਲਬ ਸਾਨੂੰ ਸਲਾਹ ਵੀ ਦਿੱਤੀ ਵੀ ਅਸੀਂ ਇਸ ਤਰੀਕੇ ਨਾਲ ਐਡਵਾਈਸ ਕੀਤਾ ਵੀ ਟਰੀਟਮੈਂਟ ਕਰਾਂਗੇ।
ਜੀ।
ਅਸੀਂ ਵੀ ਚਲੋ ਇਹਨਾਂ 'ਤੇ ਭਰੋਸਾ ਕੀਤਾ, ਪਰ ਵੀ ਸਾਡਾ ਡਾਕਟਰ ਸਾਹਿਬ ਨੇ ਬਹੁਤ ਵਧੀਆ ਟਰੀਟਮੈਂਟ ਕੀਤਾ ਅਤੇ ਸਟਾਫ ਬਹੁਤ ਵਧੀਆ।
ਜੀ। ਗੱਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਅਸੀਂ ਸੁਪਰ ਸਪੈਸ਼ਲਿਸਟ ਹਸਪੀਟਲ B M C ਦੇ ਵਿੱਚ ਆ, ਉਹਨਾਂ ਦੇ ਮਰੀਜ਼ ਨਾਲ ਵੀ ਗੱਲਬਾਤ ਕਰਾਂਗੇ ਜੋ ਕਿ ਹੁਣ ਪ੍ਰੋਪਰ ਤੌਰ ਤੇ ਠੀਕ ਨੇ। ਕੀ ਨਾਮ ਹੈ ਜੀ?
ਰਣਜੀਤ ਸਿੰਘ ਹੈ ਜੀ।
ਕੀ ਹੋਇਆ ਸੀ ਸਰ ਤੁਹਾਨੂੰ?
ਮੇਰਾ ਜੀ ਐਕਸੀਡੈਂਟ ਹੋ ਗਿਆ ਸੀਗਾ ਅਤੇ ਹੋ ਗਏ ਨੌ ਕੁ ਮਹੀਨੇ ਪਹਿਲਾਂ ਦੀ ਗੱਲ ਹੈ।
ਜੀ। ਜੀ।
ਮੈਂ ਉਹਦੇ ਵਿੱਚ ਯਾਨੀ ਕਿ ਇੰਜਰੀ ਮੇਰੇ ਕਾਫੀ ਸੀਗੀ। ਗਿੱਟਾ ਟੁੱਟ ਗਿਆ ਸੀ ਮੇਰਾ ਇੱਕ, ਜਿਹੜਾ ਕਿ ਭੋਰ ਚੋਰੀ ਹੋ ਗਿਆ ਸੀ।
ਜੀ।
ਫਿਰ ਲੱਤ ਟੁੱਟ ਗਈ ਉਹੀ, ਫਿਰ ਮੇਰਾ ਉਹੀ ਪੱਟ ਟੁੱਟ ਗਿਆ, ਫਿਰ ਉਹੀ ਚੂਕਣਾ ਟੁੱਟ ਗਿਆ ਅਤੇ ਦੋ ਪਸਲੀਆਂ ਟੁੱਟੀਆਂ ਅਤੇ ਰੀੜ੍ਹ ਦੀ ਹੱਡੀ ਦੇ ਦੋ ਮਣਕੇ ਅਤੇ ਇੱਕ ਆਹ ਗੁੱਟ ਟੁੱਟ ਗਏ।
ਜੀ। ਜੀ।
ਬਸ ਐਂ ਸੀਗੇ ਵੀ ਮਸਾਂ ਹੀ ਬਚਣ ਵਾਲੀ ਗੱਲ ਸੀ। ਇੱਕ ਆਕਸੀਜਨ ਮੇਰੇ 'ਚ ਯਾਨੀ ਕਿ ਬਹੁਤ ਥੋੜ੍ਹੀ ਰਹਿ ਗਈ ਸੀਗੀ।
ਕਿਵੇਂ ਦੇਖਦੇ ਹੋ ਜਿਹੜਾ ਤੁਸੀਂ ਹਸਪੀਟਲ ਦੇ ਵਿੱਚ ਪਹੁੰਚੇ, ਤੁਹਾਡਾ ਇਲਾਜ ਪ੍ਰੋਪਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ B M C hospital ਬਾਰੇ?
ਠੀਕ ਹੈ ਜੀ, ਵਧੀਆ ਸਰਵਿਸ ਸੀਗੀ, ਬਹੁਤ ਵਧੀਆ ਜਾਣੀ ਕਿ ਟਰੀਟ ਕੀਤਾ ਡਾਕਟਰ ਸਾਹਿਬ ਉਹਨਾਂ ਨੇ। ਅਤੇ ਬਾਕੀ ਐਂ ਆ, ਕੋਈ ਮੈਨੂੰ ਐਂ ਨਹੀਂ ਲੱਗਾ ਵੀ ਕੋਈ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਡਾਕਟਰ ਜਿਵੇਂ ਵੀ ਮੇਰੀ ਕੋਈ ਸੁਣੇ ਹੀ ਨਾ।
ਜੀ।
ਕਈਆਂ ਹੋਸਪਿਟਲਾਂ 'ਚ ਨਹੀਂ ਸੁਣਦੇ ਗੇ, ਹੈ ਨਾ।
ਖਾਣ ਪੀਣ ਦਾ ਤੁਹਾਡਾ ਪ੍ਰੋਪਰ?
ਪੂਰਾ ਮੇਰਾ ਇੱਕ ਵਾਰ ਪ੍ਰੋਪਰ ਧਿਆਨ ਰੱਖਿਆ। ਜੇ ਮੈਂ ਐਵੇਂ ਕਹਿ ਦਈਏ ਵੀ ਆਪਦੇ ਕੋਲੋਂ ਐਵੇਂ ਕਹਿ ਦਈਏ, ਬਣਾ ਕੇ ਚਾਰ ਗੱਲਾਂ ਕਹਿ ਦਈਏ, ਉਹਦਾ ਕੋਈ ਫਾਇਦਾ ਤਾਂ ਹੈ।
ਜੀ।
ਹਾਂ, ਮੈਨੂੰ ਬਹੁਤ ਹੀ ਯਾਨੀ ਕਿ ਵਧੀਆ ਲੱਗਾ। ਮੈਂ ਮਾੜਾ ਜਿਹਾ ਸੁਨੇਹਾ ਭੇਜ ਦਿੰਦਾ ਸੀ ਉੱਤੋਂ ਕਿ ਮੈਨੂੰ ਆਹ ਪ੍ਰੋਬਲਮ ਆ, ਤਾਂ ਸਾਰਾ ਸਟਾਫ ਜਾ ਕੇ ਮੇਰੀ ਗੱਲ ਸੁਣਦਾ ਸੀ। ਬਹੁਤ ਵੱਡੀ ਗੱਲ ਹੁੰਦੀ ਹੈ।
ਕਿਵੇਂ ਲੱਗਿਆ ਪ੍ਰੋਪਰ, ਕਹਿਣ ਦਾ ਮਤਲਬ ਤੁਹਾਡੀ ਇੱਥੇ ਕੇਅਰ ਕੀਤੀ ਆ ਜਿਵੇਂ?
ਠੀਕ ਹੈ ਜੀ, ਮੇਰੇ ਇਕੱਲੀ ਨਾ ਇੱਕ ਥੋੜ੍ਹੀ ਜਿਹੀ ਐਉਂ ਆ ਵੀ ਮੇਰੀ ਇੱਕ ਹੱਡੀ ਬੋਨ ਆ ਜਿਹੜੀ ਵੀ ਉਹ ਥੋੜ੍ਹੀ ਜਿਹੀ ਪਿੱਛੇ ਚੱਲ ਰਹੀ ਹੈ, ਜਾਣੀ ਕਿ ਉਹ ਖੁਰਾਕ ਪਾਣੀ ਉਹੋ ਜਿਹਾ ਹੋਇਆ ਹੋਇਆ ਸਾਡਾ ਹੈ ਨਾ, ਅਤੇ ਨਹੀਂ ਮੈਂ ਓਕੇ ਹਾਂ, ਮੈਂ ਖੜ੍ਹਾ ਹੋ ਜਾਂਦਾ ਹੁਣ।
ਜੀ। ਹੂੰ ਖੜਾ ਹੋ ਕੇ ਦਿਖਾ ਦਿਓ ਇੱਕ ਵਾਰੀ। ਜੀ।
ਖੜ੍ਹਾ ਹੋ ਜਾਂਦਾ ਮੈਂ, ਇਹ ਨਹੀਂ ਹੈਗਾ ਵਾਕਰ 'ਤੇ ਤੁਰ ਪੈਂਦਾ।
ਕਹਿਣ ਦਾ ਮਤਲਬ ਹੁਣ ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਠੀਕ ਹੋ ਤੁਸੀਂ?
ਹਾਂ ਹੈ, ਨਹੀਂ ਅੱਸੀ ਪਰਸੈਂਟ ਠੀਕ ਹੈ।
ਅੱਸੀ ਠੀਕ।
ਮੇਰਾ ਆਹ ਥੋੜ੍ਹਾ ਜਿਹਾ ਵਜਨ ਆ ਜਿਹੜਾ ਉਹ ਨਹੀਂ ਆਉਂਦਾ ਲੱਤ 'ਤੇ, ਕਿਉਂਕਿ ਉਹ ਸਾਰੀ ਕੋਈ ਟੁੱਟੀ ਹੋਈ ਸੀ।
ਹੂੰ ਇਹ ਤਾਂ ਹੌਲੀ ਹੌਲੀ ਰਿਕਵਰ ਹੋ ਜੂ ਕਹਿਣ ਦਾ ਮਤਲਬ।
ਹਾਂ, ਹੌਲੀ ਹੌਲੀ ਰਿਕਵਰ ਹੋਊਗੀ, ਤਾਂ ਮੈਡੀਸਨ ਚੱਲਦੀ ਹੈ, ਖਾਈ ਜਾਂਦੇ।
ਮੈਮ, ਕੀ ਨਾਮ ਹੈ ਜੀ?
ਮਨਜੀਤ ਕੌਰ।
ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਹਸਪੀਟਲ ਦੇ ਬਾਰੇ? ਤੁਹਾਡੇ ਕਹਿਣ ਦਾ ਮਤਲਬ ਹਸਬੈਂਡ ਦਾ ਇਲਾਜ ਕੀਤਾ ਗਿਆ ਹੈ।
B M C ਮੇਰੇ ਅਕੋਰਡਿੰਗ ਤਾਂ ਬਹੁਤ ਵਧੀਆ ਹੋਸਪਿਟਲ ਆ, ਕਿਉਂਕਿ ਦੇਖੋ ਅਸੀਂ ਦੇਖਦੇ ਹਾਂ, ਆਪਾਂ ਹੋਰ ਹੋਸਪਿਟਲਾਂ 'ਚ ਵਿਜ਼ਿਟ ਕੀਤਾ ਵਾ, ਕੋਈ ਸਟਾਫ ਨਹੀਂ ਉੱਥੇ ਸੁਣਦਾ ਹੈਗਾ, ਕੋਈ ਡਾਕਟਰ ਇੰਨੀ ਡੀਪਲੀ ਨਹੀਂ ਸੁਣਦੇ ਹੈਗੇ।
ਜੀ। ਹੂੰ
ਬਟ ਜਿਵੇਂ ਮੇਰੇ ਹਸਬੈਂਡ ਦੇ ਮਲਟੀ ਪਲੱਸ ਇੰਜਰੀ ਸੀਗੀਆਂ, ਬਟ ਇਹਨਾਂ ਨੇ ਸਾਨੂੰ ਟਾਈਮ ਟੂ ਟਾਈਮ ਪੂਰਾ ਡਿਸਕਸ ਕੀਤਾ ਵੀ ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਮਤਲਬ ਸਾਨੂੰ ਸਲਾਹ ਵੀ ਦਿੱਤੀ ਵੀ ਅਸੀਂ ਇਸ ਤਰੀਕੇ ਨਾਲ ਐਡਵਾਈਸ ਕੀਤਾ ਵੀ ਟਰੀਟਮੈਂਟ ਕਰਾਂਗੇ।
ਜੀ।
ਅਸੀਂ ਵੀ ਚਲੋ ਇਹਨਾਂ 'ਤੇ ਭਰੋਸਾ ਕੀਤਾ, ਪਰ ਵੀ ਸਾਡਾ ਡਾਕਟਰ ਸਾਹਿਬ ਨੇ ਬਹੁਤ ਵਧੀਆ ਟਰੀਟਮੈਂਟ ਕੀਤਾ ਅਤੇ ਸਟਾਫ ਬਹੁਤ ਵਧੀਆ।
ਜੀ। ਹੋਰ ਕੀ ਕਹਿਣਾ ਚਾਹੁੰਦੇ ਹੋ, ਕਹਿਣ ਦਾ ਮਤਲਬ ਬਰਨਾਲੇ ਦੇ ਵਿੱਚ ਕਹਿਣ ਦਾ ਜੇ ਕੋਈ ਹੋਰ ਬਿਮਾਰ ਹੁੰਦਾ ਜਾਂ ਕੁਝ ਵੀ ਹੁੰਦਾ, ਉਹਨਾਂ ਨੂੰ ਇੱਥੇ ਪਹੁੰਚਣ ਲਈ?
ਅਸੀਂ ਤਾਂ ਸਾਰੇ ਲੋਕਾਂ ਨੂੰ ਆਪ ਪਿੰਡ 'ਚ ਲੋਕਾਂ ਨੂੰ ਇਹੀ ਦੱਸਦੇ ਹਾਂ ਵੀ ਵੱਧ ਤੋਂ ਵੱਧ ਵਿਜ਼ਿਟ ਕਰੋ, ਐਵੇਂ ਲੋਕਾਂ ਦੀਆਂ ਗੱਲਾਂ ਨਾ ਸੁਣੋ ਹੈ ਨਾ, ਵੀ ਕੋਈ ਕਿੱਦਾਂ ਕਹਿੰਦਾ।
ਹੂੰ ਹੂੰ
ਪਰ ਅਸੀਂ ਦੇਖਿਆ ਵਾ ਵੀ ਕੋਈ ਚਾਂਸਿਸ ਹੈ ਨਹੀਂ ਸੀ ਜਾਨ ਬਚਣ ਦੇ, ਪਰ ਅੱਜ ਇਹ ਆਏ ਆ ਵੀ ਤੁਰਨ ਦੇ ਕਾਬਲ ਹੋ ਗਏ ਤਾਂ ਇਸ ਹੋਸਪਿਟਲ ਦੇ ਬਦੌਲਤ ਹੋ ਗਏ, ਵੀ ਅਸੀਂ ਦੇਣ ਦੇ ਨਹੀਂ ਸਕਦੇ ਹਾਂ।
ਜੀ। ਸਾਡੇ ਨਾਲ ਡਾਕਟਰ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਕੀ ਸੀ ਪੂਰਾ ਸਾਰਾ ਇਹ?
ਇਹ ਸਤਿ ਸ਼੍ਰੀ ਅਕਾਲ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੀ ਇਨੀਸ਼ੀਅਲ ਟਰੀਟਮੈਂਟ ਬਹੁਤ ਵਧੀਆ ਹੋਣਾ ਚਾਹੀਦਾ।
ਜੀ।
ਜਦੋਂ ਇਹ ਸਾਡੇ ਕੋਲ ਆਏ ਸੀ, ਇਹਨਾਂ ਦੀ ਆਕਸੀਜਨ ਏਟੀ ਸੀ ਅਤੇ ਮਲਟੀਪਲ ਫਰੈਕਚਰ ਸੀਗੇ। ਦੋਨੇ ਫੀਮਰ ਫਰੈਕਚਰ ਸੀ, ਲੱਤ ਫਰੈਕਚਰ ਸੀ, ਚੂਲਾ ਫਰੈਕਚਰ ਸੀ, ਛਾਤੀ ਦੀ ਪਸਲੀਆਂ ਫਰੈਕਚਰ ਸੀ, ਮਣਕੇ ਫਰੈਕਚਰ ਸੀ। ਇਹ ਤਾਂ ਰੱਬ ਦਾ ਬਹੁਤ ਬੜਾ ਸ਼ੁਕਰਾਨਾ ਹੈ।
ਟੋਟਲ ਕਿੰਨੇ ਥਾਵੇਂ ਕਹਿਣ ਦਾ ਮਤਲਬ ਫ੍ਰੈਕਚਰ ਸੀ ਇਹਨਾਂ ਦਾ?
ਨੀਅਰ ਅਬਾਊਟ ਦਸ ਤੋਂ ਗਿਆਰਾਂ ਥਾਂ 'ਤੇ ਫਰੈਕਚਰ ਸੀਗੇ।
ਜੀ।
ਇਹ ਰੱਬ ਦਾ ਸ਼ੁਕਰਾਨਾ ਹੈ ਜੀ ਅਤੇ ਸਾਡੀ ਡਾਕਟਰਾਂ ਦੀ ਟੀਮ ਦੀ ਮਿਹਨਤ ਹੈ ਅਤੇ ਇਹਨਾਂ ਦਾ ਭਰੋਸਾ, ਤਿੰਨੇ ਗੱਲਾਂ ਇਕੱਠੀਆਂ ਮਿਲ ਕੇ ਅੱਜ ਪੇਸ਼ੈਂਟ ਅਸੀਂ ਪੂਰਾ ਵਧੀਆ ਠੀਕ ਕੀਤਾ। ਸਾਡੇ ਕੋਲ ਰੈਗੂਲਰ ਫੋਲੋ ਅਪ 'ਤੇ ਆਉਂਦੇ ਹੈ। ਜਿਵੇਂ ਪੇਸ਼ੈਂਟ ਨੇ ਦੱਸਿਆ ਕਿ ਮੈਂ ਅੱਸੀ ਪਰਸੈਂਟ ਠੀਕ ਹੈ, ਵੀਹ ਪਰਸੈਂਟ ਅਸੀਂ ਵਿਦ ਰੈਗੂਲਰ ਐਕਸਰਸਾਈਜ਼ ਅਤੇ ਫਿਜ਼ੀਓਥੈਰੇਪੀ ਨਾਲ ਠੀਕ ਹੋ ਜਾਣਗੇ। ਅਤੇ ਬੰਦੇ ਦੀ ਜਾਨ ਨਾਲੋਂ ਵੱਧ ਕੁਛ ਵੀ ਨਹੀਂ ਹੁੰਦਾ।
ਹੂੰ
ਜਦੋਂ ਇਹ ਆਪਣੇ ਕੋਲ ਨਾ ਉਸ ਟਾਈਮ ਆਪਾਂ ਇਹਨਾਂ ਨੂੰ ਸਾਂਭਦੇ, ਇਹਨਾਂ ਦੀ ਜਾਨ ਵੀ ਜਾ ਸਕਦੀ ਸੀ। ਅਸੀਂ ਮੌਕੇ ਮੌਕੇ 'ਤੇ ਇਹਨਾਂ ਨੂੰ ਸਾਰਾ ਦੱਸਦੇ ਰਹੇ। ਇੱਕ ਅਟੂਟ ਵਿਸ਼ਵਾਸ ਪਰਿਵਾਰ ਦਾ ਸਾਡੇ 'ਤੇ ਸੀ ਅਤੇ ਅੱਜ ਇਹ ਸਾਡੇ ਕੋਲ ਰੈਗੂਲਰ ਚੈੱਕਅਪ ਲਈ ਆਉਂਦੇ ਹੈ ਅਤੇ ਰੱਬ ਦੀ ਬਹੁਤ ਵੱਡੀ ਕਿਰਪਾ ਹੈ। ਧੰਨਵਾਦ ਜੀ।
ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਨੂੰ ਸਾਰੀ ਇਸ ਮਰੀਜ਼ ਬਾਰੇ ਜਾਣ।